ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨ ਕੋਇ। ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨ ਕੋਇ। ਨਾਨਕ ਹੁਕਮੇ ਜੀ ਬੁਝੇ ਤਾਂ ਹਉਮੈ ਕਹੇ ਨ ਕੋਇ।
ਸਦਾ ਹੀ ਬੰਦਾ ਖੁਆਰ ਹੁੰਦਾ ਹੈ। ਜੋ ਸਤਿਗੁਰੂ ਪਾਤਸ਼ਾਹ ਜੀ ਨੇ ਪਾਵਨ ਬਚਨ ਬਾਰਾਂ ਮਾਹ ਦੇ ਵਿੱਚ ਕੀਤੇ ਹਨ ਨਾ ਕਿ ਕਤਿਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਖਿਣ ਮਹਿ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ, ਵਿੱਚ ਨਾ ਕੋਈ ਕਰ ਸਕੈ ਕਿਸ ਥੇ ਰੋਵੇ ਰੋਗ। ਤੇ ਸਾਧ ਸੰਗਤ, ਮਹਾਰਾਜ ਨੇ ਸਾਨੂੰ ਆਖਿਆ ਕਿ ਐ ਮਨੁੱਖ, ਜਦੋਂ ਤੂੰ ਚੰਗੇ ਕਰਮ ਕਰਦਾ ਹੈ ਤੇ ਉਹਨਾਂ ਚੰਗੇ ਕਰਮਾਂ ਦਾ ਤੈਨੂੰ ਫਲ ਕੀ ਪ੍ਰਾਪਤ ਹੁੰਦਾ ਹੈ ਵੀ ਤੇਰੀ ਜ਼ਿੰਦਗੀ ਦੇ ਵਿੱਚ ਆਤਮਿਕ ਅਧਿਆਤਮਿਕ ਸੁੱਖ ਜਿਹੜੇ ਨੇ ਉਹ ਬਣਨੇ ਸ਼ੁਰੂ ਹੋ ਜਾਂਦੇ ਆ। ਤੇ ਗੁਰੂ ਸਵਾਰੇ ਸਾਧ ਸੰਗਤ ਜੀ, ਨਹੀਂ ਤਾਂ ਪਾਤਸ਼ਾਹ ਨੇ ਜੋ ਬਚਨ ਕੀਤਾ, ਖਿਣ ਮਹਿ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ, ਕਿ ਜੇ ਸਰੀਰਕ ਸੁੱਖ ਨਹੀਂ, ਆਤਮਿਕ ਸੁੱਖ ਨਹੀਂ, ਕਈ ਵਾਰੀ ਲੱਖਾਂ ਕਰੋੜਾਂ ਰੁਪਈਆ ਵੀ ਸਾਨੂੰ ਜ਼ਹਿਰ ਦੇ ਸਮਾਨ ਲੱਗਣ ਲੱਗ ਜਾਂਦਾ ਵੀ ਮੈਂ ਕੀ ਕਰਨਾ ਸੀ ਇਹ। ਅੱਜ ਹੁਣ ਦੇਖੋ, ਕਈ ਵਿਦੇਸ਼ਾਂ ਨੂੰ ਜਾਂਦੇ ਆ ਬੱਚੇ ਤੇ ਕਈ ਉੱਥੋਂ ਮੁੜ ਮੁੜ ਕੇ ਆਈ ਜਾਂਦੇ ਆ ਵੀ ਕਿਉਂ ਉਹਨਾਂ ਦੀ ਆਤਮਿਕ ਸੰਤੁਸ਼ਟੀ ਉੱਥੇ ਨਹੀਂ ਹੋ ਰਹੀ। ਉਹ ਕਹਿੰਦੇ ਵੀ ਪੈਸਾ ਪੈਸਾ ਕਰਕੇ ਫਿਰ ਅਸੀਂ ਕੀ ਕਿੰਨਾ ਕੁ ਅਸੀਂ ਕਿੱਥੇ ਭੱਜ ਲਾਂਗੇ। ਸੋ ਇਹ ਆਪਣਾ ਮਨ ਸਮਝਾਉਣਾ ਹੈ। ਸਤਿਗੁਰੂ ਪਾਤਸ਼ਾਹ ਜੀ ਨੇ ਆਖਿਆ, ਭਾਈ ਪਰਮਾਤਮਾ ਦਾ ਨਾਮ ਵਿਸਾਰ ਕੇ ਸਦਾ ਹੀ ਬੰਦਾ ਖੁਆਰ ਹੁੰਦਾ ਹੈ। ਮਹਾਰਾਜ ਕਹਿੰਦੇ, ਹਰ ਬਿਸਰਤ ਸਦਾ ਖੁਆਰੀ, ਤਾਂ ਕੋ ਧੋਖਾ ਕਹਾਂ ਵਿਆਪੈ ਜਾ ਕੋ ਓਟ ਤੁਗਾਰੀ। ਕਿ ਉਸ ਮਨੁੱਖ ਨੂੰ ਧੋਖਾ ਕਿਵੇਂ ਪ੍ਰਾਪਤ ਹੋ ਸਕਦਾ ਹੈ ਜਿਹਨੇ ਪਰਮਾਤਮਾ ਦੇ ਨਾਮ ਦੀ ਓਟ ਲੈ ਲਈ ਹੋਵੇ। ਜਿਹੜਾ ਮਨੁੱਖ ਇਹ ਕਹਿੰਦਾ ਹੋਵੇ ਕਿ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਜਦੋਂ ਅਸੀਂ ਉਸ ਪਰਮਾਤਮਾ ਦੇ ਦਰ ਘਰ ਦੇ ਹੋ ਗਏ, ਉਹਦੀਆਂ ਵਡਿਆਈਆਂ ਕਰਨ ਲੱਗ ਗਏ, ਕਿ ਉਸ ਮਨੁੱਖ ਨੂੰ ਕਦੇ ਵੀ ਧੋਖਾ ਪ੍ਰਾਪਤ ਨਹੀਂ ਹੋ ਸਕਦਾ।
ਔਰ ਸਤਿਗੁਰੂ ਪਾਤਸ਼ਾਹ ਜੀ ਨੇ ਇਹ ਬਖਸ਼ਿਸ਼ਾਂ ਕੀਤੀਆਂ ਨੇ ਕਿ ਜਿਹਦੇ ਵੱਲ ਉਹ ਪਰਮਾਤਮਾ ਹੋਵੇ, ਉਹ ਕਦੇ ਵੀ ਠੱਗਿਆ ਨਹੀਂ ਜਾ ਸਕਦਾ, ਉਹਨੂੰ ਕਦੇ ਧੋਖਾ ਨਹੀਂ ਹੋ ਸਕਦਾ। ਬਾਣੀ ਕਹਿੰਦੀ, ਨਾ ਉਹ ਮਰੇ ਨਾ ਠਾਗੇ, ਜਾਗੇ ਜਿਨ ਕੈ ਰਾਮ ਵਸੈ ਮਨ ਮਾਹੇ। ਕਿ ਉਹ ਨਾ ਕਦੇ ਮਰਦੇ ਤੇ ਨਾ ਹੀ ਕਦੇ ਠੱਗੇ ਜਾ ਸਕਦੇ। ਕੌਣ? ਜਿਨ੍ਹਾਂ ਦੇ ਮਨ ਦੇ ਵਿੱਚ ਪਰਮਾਤਮਾ ਦਾ ਨਾਮ ਜਿਹੜਾ ਉਹ ਰਮਿਆ ਹੋਇਆ ਹੈ। ਮਹਾਰਾਜ ਕਹਿੰਦੇ, ਹਰ ਬਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਗਾਰੀ। ਅੱਗੇ ਪਾਤਸ਼ਾਹ ਜੀ ਨੇ ਬਚਨ ਕੀਤੇ ਨੇ ਕਿ ਐ ਮਨੁੱਖ, ਦੇਖ ਤੇਰੀ ਜ਼ਿੰਦਗੀ ਦੇ ਵਿੱਚ ਕਿਤਨੀਆਂ ਉਲਝਣਾਂ ਆਉਂਦੀਆਂ, ਦੇਖ ਕਦੇ ਤੂੰ ਸੁਖੀ ਹੋ ਜਾਂਦਾ, ਕਦੇ ਦੁਖੀ ਹੋ ਜਾਂਦਾ, ਪਰ ਸੱਚ ਜਾਣੀ ਜੇ ਤੂੰ ਸਿਮਰਨ ਨਹੀਂ ਕਰੇਗਾ ਤੇ ਫਿਰ ਤੇਰਾ ਜੀਵਨ ਕੈਸਾ ਹੋਏਗਾ। ਮਹਾਰਾਜ ਕਹਿੰਦੇ, ਬਿਨ ਸਿਮਰਨ ਜੋ ਜੀਵਨ ਬਲਣਾ, ਸਰਪ ਜੈਸੇ ਅਰ ਜਾਰੀ। ਮਹਾਰਾਜ ਬਚਨ ਕਰਦੇ, ਐ ਦੁਨੀਆ ਦੇ ਲੋਕੋ, ਜੇ ਤੁਸੀਂ ਕੋਈ ਵੀ ਮਨੁੱਖ ਹੈ ਪਰਮਾਤਮਾ ਦੀ ਸੇਵਾ ਸਿਫਤ ਸਲਾਹ ਨਹੀਂ ਕਰਦਾ, ਉਹਦਾ ਜੀਵਨ ਬਿਰਥਾ ਚਲਿਆ ਜਾਂਦਾ ਹੈ। ਬਿਰਥਾ ਕਿੱਦਾਂ ਚਲਿਆ ਜਾਂਦਾ? ਮਹਾਰਾਜ ਕਹਿੰਦੇ, ਉਹਦਾ ਜੀਵਨ ਤਾਂ ਫਿਰ ਉਸ ਸੱਪ ਦੇ ਵਾਂਗੂ ਹੋ ਜਾਂਦਾ ਹੈ ਜਿਹੜਾ ਸਾਰੀ ਜ਼ਿੰਦਗੀ ਵਿਸ ਹੀ ਘੋਲਦਾ ਰਹਿੰਦਾ ਹੈ। ਆਖੋ ਸਤਨਾਮ। ਕਿ ਉਹ ਸੱਪ ਦੀ ਜੂਨ ਦੇ ਵਿੱਚ ਪਿਆ ਹੋਇਆ, ਮਰਨ ਤੋਂ ਬਾਅਦ ਵੀ ਦੇਖੋ ਸੱਪ ਕਿੰਨੀਆਂ ਲੋਟਣੀਆਂ ਖਾਂਦਾ ਹੈ, ਕਿੰਨੀ ਵਿਸ ਘੋਲਦਾ, ਫਿਰ ਕਿਤੇ ਜਾ ਕੇ ਉਹਦੀ ਜਾਨ ਜਿਹੜੀ ਨਿਕਲਦੀ ਹੈ। ਜੇ ਕੋਈ ਉਹਨੂੰ ਮਾਰ ਵੀ ਦੇਵੇ ਨਾ, ਉਹਦੇ ਸਿਰ ਦੇ ਵਿੱਚ ਸੋਟੇ ਮਾਰ ਦੇਵੇ, ਡਾਂਗਾ ਮਾਰ ਦੇਵੇ ਤੇ ਆਖੇ ਵੀ ਬਸ ਹੁਣ ਇਹਨੂੰ ਮਾਰ ਦੇਣਾ, ਕਿਉਂਕਿ ਇਹਦਾ ਨਾਮ ਹੀ ਬੜਾ ਆਪਾਂ ਕਹੀਏ ਵੀ ਡਰ ਵਾਲਾ ਹੈ। ਮਨੁੱਖ ਦੇਖਦਾ ਤੇ ਸਾਧ ਸੰਗਤ ਕਹਿੰਦਾ ਵੀ ਹੁਣ ਇਹਨੂੰ ਮਾਰ ਦੇਈਏ। ਤੇ ਗੁਰੂ ਸਵਾਰੀ ਸਾਧ ਸੰਗਤ ਮਹਾਰਾਜ ਕਹਿੰਦੇ, ਬਿਨ ਸਿਮਰਨ ਜੋ ਜੀਵਨ ਬਲਣਾ, ਸਰਪ ਜੈਸੇ ਅਰ ਜਾਰੀ, ਨਵ ਖੰਡਨ ਕੋ ਰਾਜ ਕਮਾਵੈ, ਅੰਤ ਚਲੈ ਗੋਹਾਰੀ। ਪਾਤਸ਼ਾਹ ਕਹਿੰਦੇ, ਨਵਾਂ ਖੰਡਾਂ ਦਾ ਤੈਨੂੰ ਰਾਜ ਪ੍ਰਾਪਤ ਹੋ ਜਾਏ। ਕੋਈ ਵੀ ਮਨੁੱਖ ਬੜੇ ਸੁੱਖ ਆਪਣੀ ਜ਼ਿੰਦਗੀ ਦੇ ਵਿੱਚ ਹਾਸਲ ਕਰ ਰਵੇ, ਪਰ ਜੇ ਪ੍ਰਮਾਤਮਾ ਦਾ ਨਾਮ ਹਰ ਬਿਸਰਤ ਸਦਾ ਖੁਆਰੀ, ਪ੍ਰਮਾਤਮਾ ਦਾ ਨਾਮ ਨਹੀਂ ਨਾ ਜਪਦਾ, ਤੇ ਉਹਨੇ ਅੰਤ ਨੂੰ ਫਿਰ ਸੰਸਾਰ ਤੋਂ ਹਾਰ ਕੇ ਜਾਣਾ ਹੈ। ਆਖੋ ਸਤਨਾਮ। ਸੋ ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਪੰਚਮ ਪਾਤਸ਼ਾਹ ਜੀ ਕੋਲ ਸਿੱਖਾਂ ਨੇ ਆ ਕੇ ਬੇਨਤੀ ਕੀਤੀ, ਮਹਾਰਾਜ, ਕਿ ਜੇ ਤੁਹਾਡੀ ਉਪਮਾ ਕਰਨ ਦੇ ਨਾਲ, ਸਾਡੀ ਉਪਮਾ ਕਰਨ ਦੇ ਨਾਲ ਪ੍ਰਮਾਤਮਾ ਦਾ ਕੁਝ ਵੱਧ ਨਹੀਂ ਜਾਣਾ, ਤੇ ਉਹਦੀ ਨਿੰਦਿਆ ਕਰਨ ਦੇ ਨਾਲ, ਪ੍ਰਮਾਤਮਾ ਦੀ ਨਿੰਦਿਆ ਕਰਨ ਦੇ ਨਾਲ ਉਹਦਾ ਕੁਝ ਘਟ ਨਹੀਂ ਜਾਣਾ, ਤੇ ਫਿਰ ਗੁਣ ਗਾਉਣ ਦੇ ਜਿਹੜੇ ਫਾਇਦੇ ਕੀ ਹਨ? ਮਹਾਰਾਜ ਕਹਿੰਦੇ ਭਾਈ ਕਿ ਗੁਣ ਹਰੇਕ ਨਹੀਂ ਗਾ ਸਕਦਾ, ਗੁਣ ਹਰੇਕ ਨਹੀਂ ਜਪ ਸਕਦਾ। ਇਹ ਤੁਸੀਂ ਦੇਖੋ ਕਿੱਡੀ ਵੱਡੀ ਕਲੋਨੀ ਹੈ, ਕਿੰਨੇ ਲੋਕ ਇੱਥੇ ਰਹਿੰਦੇ ਨੇ। ਆਪਾਂ ਮਾੜਾ ਨਹੀਂ ਕਿਸੇ ਨੂੰ ਕਹਿ ਸਕਦੇ, ਸਾਰੇ ਹੀ ਚੰਗੇ ਆ, ਪਰ ਕਿੰਨੇ ਕੁ ਜਿਹੜੇ ਗੁਰੂ ਘਰ ਆ ਕੇ ਅੰਮ੍ਰਿਤ ਵੇਲੇ ਹਾਜ਼ਰੀ ਲਵਾਉਂਦੇ ਆ, ਕਿੰਨੀਆਂ ਕੁ ਸੰਗਤਾਂ। ਠੀਕ ਹੈ, ਟਾਈਮ ਟੂ ਟਾਈਮ ਦਿਨੇ ਸੰਗਤਾਂ ਆਉਂਦੀਆਂ, ਪਰ ਅੰਮ੍ਰਿਤ ਵੇਲੇ ਜਿਹੜੀ ਅਰਦਾਸ ਹੁੰਦੀ ਹੈ ਸਰਬੱਤ ਦੇ ਭਲੇ ਦੀ, ਉਹਦੇ ਵਿੱਚ ਸ਼ਾਮਲ ਹੋਣਾ, ਗੁਰੂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਉਣਾ ਲਵਾਉਣਾ। ਕਿੰਨੀ ਕੁ ਸੰਗਤ ਆਉਂਦੀ, ਆਪਾਂ ਦੇਖਦੇ ਹਾਂ ਵੀ ਓਨੇ ਕੁ ਜਿੰਨੇ ਕੁ ਆਪਾਂ ਰੋਜ਼ ਚਿਹਰੇ ਦੇਖੀਦੇ ਆ, ਸੰਗਤਾਂ ਦੇ ਦਰਸ਼ਨ ਕਰੀਦੇ, ਬਸ ਓਨੇ ਕੁ ਹੈ। ਕਿਤੇ ਦੋ ਚਾਰ ਸਰੀਰ ਵੱਧ ਗਏ, ਕਿਤੇ ਘਟ ਗਏ। ਤੇ ਮਹਾਰਾਜ ਕਹਿੰਦੇ ਭਾਈ ਬਿਨਾਂ ਕਰਮਾਂ ਤੋਂ, ਬਿਨਾਂ ਭਾਗਾਂ ਤੋਂ ਕੋਈ ਗੁਣ ਨਹੀਂ ਗਾ ਸਕਦਾ। ਮਹਾਰਾਜ ਕਹਿੰਦੇ ਜਿਸ ਨੂੰ ਬਖਸ਼ ਲੈ ਮੇਰੇ ਪਿਆਰੇ ਸੋ ਜਸ ਤੇਰਾ ਗਾਵੈ, ਕਿ ਜਿਹੜਾ ਕੋਈ ਬਖਸ਼ਿਆ ਹੋਇਆ ਹੋਏਗਾ ਨਾ, ਉਹੀ ਉਹਦੇ ਜਸ ਗਾ ਸਕੇਗਾ। ਨਹੀਂ ਤਾਂ ਕਈ ਵਾਰੀ ਕੋਲੇ ਘਰ ਹੁੰਦਾ ਗੁਰੂ ਘਰ ਦੇ, ਸਾਨੂੰ ਮੱਥਾ ਟੇਕਣਾ ਨਸੀਬ ਨਹੀਂ ਹੁੰਦਾ। ਆਖੋ ਸਤਨਾਮ। ਤੇ ਸਾਧ ਸੰਗਤ ਮਹਾਰਾਜ ਦੇ ਚਰਨਾਂ 'ਚ ਬੇਨਤੀ ਕੀਤੀ, ਮਹਾਰਾਜ ਜੇ ਨਿੰਦਿਆ ਕਰਨ ਨਾਲ ਉਹਦਾ ਘਟਣਾ ਕੁਝ ਨਹੀਂ, ਤੇ ਉਹਦੀ ਉਸਤਤ ਕਰਨ ਨਾਲ ਉਹਨੇ ਉਹਦਾ ਕੁਝ ਵਧਣਾ ਨਹੀਂ, ਉਹ ਹਮੇਸ਼ਾ ਸਟੇਬਲ ਹੈ, ਉਹ ਇੱਕ ਜਗ੍ਹਾ ਤੇ ਉੱਤੇ ਟਿਕਿਆ ਹੋਇਆ ਪ੍ਰਮਾਤਮਾ। ਤੇ ਸਾਧ ਸੰਗਤ ਸਿੱਖ ਕਹਿਣ ਲੱਗੇ, ਮਹਾਰਾਜ ਫਿਰ ਉਹਦੀ ਉਸਤਤ ਕਰਨ ਦਾ ਕੀ ਫਾਇਦਾ? ਤੇ ਸਾਧ ਸੰਗਤ ਮਹਾਰਾਜ ਕਹਿਣ ਲੱਗੇ ਕਿ ਗੁਣ ਗਾਵਤ ਤੇਰੀ ਉਤਰਸ ਮੈਲ, ਕਿ ਗੁਣ ਗਾਉਣ ਦੇ ਨਾਲ ਜਾਂ ਉਹਦੀ ਨਿੰਦਿਆ ਕਰਨ ਨਾਲ ਉਹਦਾ ਕੁਝ ਘਟਣਾ ਨਹੀਂ। ਉਹਦੇ ਗੁਣ ਗਾ ਲਵਾਂਗੇ, ਉਹਦੀ ਵਿਚਾਰ ਸ਼ਬਦ ਦੀ ਸੁਣ ਲਾਂਗੇ, ਕੀਰਤਨ ਸੁਣ ਲਾਂਗੇ, ਬਾਣੀ ਪੜ੍ਹ ਲਾਂਗੇ, ਸੁਣ ਲਾਂਗੇ, ਸਾਡੇ ਮਨ ਦੀ ਮੈਲ ਜ਼ਰੂਰ ਲਹਿ ਜਾਂਦੀ ਹੈ। ਜਿਸ ਪ੍ਰਕਾਰ ਬਾਣੀ ਦੇ ਵਿੱਚ ਬਚਨ ਕੀਤੇ ਨੇ ਨਾ, ਮੂਤ ਪਲੀਤੀ ਕੱਪੜ ਗੋਏ, ਦੇ ਸਾਬੂਣ ਲਈਐ ਉਹ ਧੋਏ, ਪਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੇ ਰੰਗ। ਦੁਨੀਆ ਦੇ ਵਿੱਚ ਕਿਸੇ ਕੱਪੜੇ ਨੂੰ ਮੈਲ ਲੱਗ ਜਾਏ, ਉਹਦੀ ਮੈਲ ਉਤਾਰਨ ਉਹਦੇ ਉੱਤੇ ਦਾਗ ਲੱਗ ਜਾਏ ਕਿਸੇ ਤਰ੍ਹਾਂ ਦਾ, ਤੇ ਉਹ ਕੱਪੜਾ ਧੋਣ ਵਾਸਤੇ ਕਈ ਤਰ੍ਹਾਂ ਦੀਆਂ ਸਾਬਣਾਂ, ਕੈਮੀਕਲ ਯੂਜ਼ ਕੀਤੇ ਜਾਂਦੇ, ਲਿਕੁਇਡ, ਵੀ ਇਹਨਾਂ ਦੇ ਦਾਗ ਮੈਲ ਇਹਨਾਂ ਦੀ ਲਹਿ ਜਾਏ, ਉਹ ਲਹਿ ਜਾਂਦੀ ਹੈ। ਪਰ ਜਿਹੜੀ ਮਨ ਦੀ ਮੈਲ ਹੈ ਨਾ, ਇਹ ਗੁਰੂ ਦੇ ਸ਼ਬਦ ਦੇ ਰਾਹੀਂ ਹੀ ਲਹਿ ਸਕਦੀ ਹੈ। ਆਖੋ ਸਤਨਾਮ।
ਤੁਸੀਂ ਅੰਮ੍ਰਿਤ ਵੇਲੇ ਆਉਂਦੇ ਕੋ, ਆਪਾਂ ਸਾਰੀ ਰੱਬ ਰੱਬ ਕਰਦੇ ਹਾਂ, ਉਹਦੀ ਉਸਤਤ ਕਰਦੇ ਹਾਂ, ਚੰਦ ਮਿੰਟਾਂ ਵਾਸਤੇ ਸਿਮਰਨ ਵਿੱਚ ਜੁੜ ਜਾਂਦੇ ਹਾਂ। ਤੇ ਸਾਧ ਸੰਗਤ ਸਮਝੀਏ ਵੀ ਗੁਰੂ ਨੇ ਸਾਡੇ ਸਾਡੀ ਰੂਹ ਦਾ ਭਲਾ ਕਰ ਦਿੱਤਾ, ਵੀ ਸਾਨੂੰ ਆਪਣੇ ਚਰਨਾਂ ਦੇ ਵਿੱਚ ਬੁਲਾ ਲਿਆ, ਸਾਨੂੰ ਉਠਾਇਆ, ਅਸੀਂ ਇਸ਼ਨਾਨ ਕੀਤਾ, ਸਿਮਰਨ ਕੀਤਾ, ਨਿਤਨੇਮ ਕੀਤਾ, ਗੁਰੂ ਘਰ ਆਏ, ਇੱਥੇ ਬੈਠ ਕੇ ਸੰਗਤਾਂ ਦੇ ਦਰਸ਼ਨ ਕੀਤੇ। ਬਹੁਤ ਵੱਡੀ ਗੱਲ ਹੋ ਜਾਂਦੀ ਹੈ, ਬਹੁਤ ਵੱਡੇ ਭਾਗਾਂ ਦੀ ਨਿਸ਼ਾਨੀ ਹੋ ਜਾਂਦੀ ਹੈ। ਇਸ ਕਰਕੇ ਮਹਾਰਾਜ ਕਹਿੰਦੇ, ਗੁਣ ਨਿਧਾਨ ਗੁਣ ਤਿਨ ਕੀ ਗਾਏ ਜਾਂ ਕੋ ਕਿਰਪਾ ਧਾਰੀ। ਕਿ ਇਹ ਦੁਨੀਆ ਦੇ ਲੋਕੋ, ਉਸ ਪਰਮਾਤਮਾ ਦੇ ਗੁਣ ਉਹੀ ਗਾ ਸਕਦਾ ਜਿਹਦੇ ਉੱਤੇ ਕਿਰਪਾ ਹੋ ਜਾਏ, ਜਿਹਦੇ ਉੱਤੇ ਬਖਸ਼ਿਸ਼ ਹੋ ਜਾਏ। ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਮਹਾਰਾਜ ਕਹਿੰਦੇ ਭਾਈ ਉਹੀ ਆਤਮਿਕ ਤੇ ਸਰੀਰਕ ਤੌਰ ਤੇ ਸੁੱਖ ਮਾਣ ਸਕਦਾ ਹੈ, ਉਹਦਾ ਜੀਵਨ ਧੰਨ ਹੋ ਜਾਂਦਾ ਹੈ ਜਿਹਦੇ ਉੱਤੇ ਮਹਾਰਾਜ ਦੀ ਕਿਰਪਾ ਹੋਵੇ। ਤੇ ਸਤਿਗੁਰ ਕਹਿੰਦੇ ਮੈਂ ਉਹਨਾਂ ਗੁਰਸਿੱਖਾਂ ਤੋਂ ਜਿਹੜੇ ਨਾਮ ਜਪਦੇ ਨੇ ਨਾ, ਮੈਂ ਉਹਨਾਂ ਤੋਂ ਵਾਰੇ ਵਾਰੇ ਜਾਂਦਾ ਹਾਂ। ਬਾਣੀ ਕਹਿੰਦੀ ਹੈ ਨਾ ਕਿ ਜੋ ਸਾਸ ਗਿਰਾਸ ਧਿਆਏ ਮੇਰਾ ਹਰ ਘਰ, ਸੋ ਗੁਰ ਸਿੱਖ ਗੁਰੂ ਮਨ ਭਾਵੈ। ਜਨ ਨਾਨਕ ਧੂੜ ਮੰਗੇ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਮਹਾਰਾਜ ਕਹਿੰਦੇ ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਗਾਰੀ। ਸੋ ਸਾਧ ਸੰਗਤ ਇਹ ਸੰਖੇਪ ਵਿਚਾਰ ਅੱਜ ਦੇ ਹੁਕਮਨਾਮਾ ਸਾਹਿਬ ਦੀ ਆਪ ਜੀ ਨੇ ਸਰਵਣ ਕੀਤੀ ਗਏ। ਆਓ ਕੁਝ ਸਮੇਂ ਆਪਾਂ ਵਾਹਿਗੁਰੂ ਸਿਮਰਨ ਦੇ ਵਿੱਚ ਜੁੜ ਜਾਈਏ। ਸਾਡਾ ਸਾਰਿਆਂ ਦਾ, ਰੂਹਾਂ ਦਾ, ਇਸ ਮੁਹੱਲੇ ਦਾ, ਇਲਾਕੇ ਦਾ, ਸਰਬੱਤ ਦਾ ਭਲਾ ਹੋਵੇ। ਅਰਦਾਸ ਕਰਿਆ ਕਰੋ ਮਹਾਰਾਜ, ਜੀੜਾ ਅਗਣ ਬਰਾਬਰ ਤਪੈ ਭੀਤਰ ਬੱਗੇ ਕਾਤੀ, ਪ੍ਰਣਵਤ ਨਾਨਕ ਹੁਕਮ ਪਛਾਣੈ ਸੁਖ ਹੋਵੇ ਦਿਨ ਰਾਤੀ। ਆਓ ਜਪੀਏ ਜੀ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ।